ਸਤਿ ਸ੍ਰੀ ਅਕਾਲ ਜੀ ਸਾਰੇ ਹੀ ਦੋਸਤ ਮਿੱਤਰਾਂ ਨੂੰ। ਜਿਵੇਂ ਕਿ ਤੁਹਾਨੂੰ ਹਰ ਰੋਜ਼ ਜਾਣਕਾਰੀ ਦਿੰਦੇ ਆ ਜੀ, ਅੱਜ ਤਰੀਕ ਪੰਜ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਅੱਜ ਪੰਜਵਾਂ ਦਿਨ ਹੋ ਗਿਆ ਆਪਾਂ ਨੂੰ ਤੁਹਾਨੂੰ ਜਾਣਕਾਰੀ ਦਿੰਦਿਆਂ ਨੂੰ ਵੀ ਕਿੰਨਾ ਕੁ ਨਾਲੀ 'ਚ ਪਾਣੀ ਵੱਧਦਾ, ਕਿੰਨਾ ਘਟਦਾ। ਹਰ ਰੋਜ਼ ਤੁਹਾਨੂੰ ਜਾਣਕਾਰੀ ਦਿੰਦੇ ਆ। ਤੇ ਪਾਣੀ ਤਕਰੀਬਨ ਦੋ ਫੁੱਟ ਘਟ ਗਿਆ ਜੀ, ਕੱਲ੍ਹ ਨਾਲੋਂ ਦੋ ਫੁੱਟ ਘਟ ਗਿਆ। ਸਾਹਮਣੇ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ, ਜਿਵੇਂ ਕਿ ਆਹ ਬੂਟੀ ਦੀ ਨਿਸ਼ਾਨੀ ਆਪਾਂ ਰੋਜ਼ ਰੱਖਦੇ ਹਾਂ। ਦੇਖੋ ਜੀ, ਦੋ ਫੁੱਟ ਘਟ ਗਿਆ ਕੱਲ੍ਹ ਨਾਲੋਂ। ਤੇ ਇਹ ਘਟਣ ਦਾ ਕਾਰਨ ਆਪਾਂ ਇਹ ਨਹੀਂ ਕਹਿ ਸਕਦੇ ਵੀ ਪਿੱਛੋਂ ਘਟਿਆ ਪਾਣੀ, ਜਿਹੜਾ ਆਪਣੇ ਵੀ ਲਾ ਲਓ ਵੀ ਇਹ ਚੰਗਾ ਹੀ ਹੋਇਆ। ਗਾਹਾਂ ਜਿਹੜਾ ਓਟੂ ਹੈਡ ਹੈ ਜੀ ਸਰਸੇ ਕੋਲੇ, ਸਾਰਿਆਂ ਨੂੰ ਪਤਾ ਹੀ ਹੋਊਗਾ। ਓਟੂ ਹੈਡ ਦੇ ਲਾ ਲਓ ਪਹਿਲਾਂ ਗੇਟ ਬੰਦ ਸੀਗੇ ਤੇ ਹੁਣ ਗੇਟ ਖੋਲ੍ਹੇ ਨੇ, ਉਹਦੇ ਕਰਕੇ ਜਿਹੜੀ ਅੱਗੋਂ ਦਾਬ ਲੱਗੀ ਹੋਈ ਸੀਗੀ ਉਹਦੇ ਕਰਕੇ ਘਟਿਆ ਜੀ ਦੋ ਫੁੱਟ। ਪਿੱਛੋਂ ਕੋਈ ਪਾਣੀ ਨਹੀਂ ਘਟਿਆ। ਜੇ ਆਪਾਂ ਕਈ ਵਾਰੀ ਹੋ ਜੇ ਵੀ ਪਿੱਛੋਂ ਪਾਣੀ ਘਟ ਗਿਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਆਪਣਾ ਵੱਧ ਤੋਂ ਵੱਧ ਕਰ ਲਓ ਸਬਸਕ੍ਰਾਈਬ, YouTube channel ਤੇ Instagram Pita Ratia, YouTube Pita Ratia, Facebook Pita Ratia. Video share ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ, ਤਾਂ ਕਿ ਸਭ ਨੂੰ ਜਾਣਕਾਰੀ ਮਿਲ ਸਕੇ। ਤੇ ਆਪਾਂ ਜਿਵੇਂ ਕਿ ਹਰ ਰੋਜ਼ ਹੀ ਤੁਹਾਨੂੰ ਦਿੰਦੇ ਹਾਂ ਜਾਣਕਾਰੀ। ਦੇਖੋ ਜੀ, ਆਹ ਬੂਟੀ ਫੇਰ ਦਿਖਾ ਦਿੰਦੇ ਹਾਂ ਤੁਹਾਨੂੰ, ਦੋ ਫੁੱਟ ਪਾਣੀ ਘਟ ਗਿਆ ਕੱਲ੍ਹ ਨਾਲੋਂ। ਤੇ ਇਹ ਆਪਾਂ ਇਹ ਨਹੀਂ ਕਹਿ ਸਕਦੇ ਪਾਣੀ ਘਟ ਗਿਆ ਜੀ, ਇਹ ਓਟੂ ਹੈਡ ਵਾਲੇ ਹੈੱਡ ਖੋਲ੍ਹੇ ਨੇ ਜੀ। ਧੰਨਵਾਦ ਜੀ, ਸਤਿ ਸ੍ਰੀ।